ਸ਼ੂਗਰ ਤੇ ਕਮਜ਼ੋਰੀ ਜ਼ਿਆਦਾ ਮਹਿਸੂਸ ਹੁੰਦੀ ਹੈ ਤਾਂ ਇੱਕ ਵਾਰ ਇਹ ਦਵਾਈ ਖਾਓ, ਫਿਰ ਦੇਖੋ ਆਉਂਦੀ ਸਰਦ ਰੁੱਤ ਤੋਂ ਸਰੀਰ 'ਚ ਭਰਪੂਰ ਜੋਸ਼, ਤਾਕਤ, ਚੁਸਤੀ ਫੁਰਤੀ ਤੇ ਸਟੈਮਨਾ। ਕੀਮਤੀ ਦਵਾਈਆਂ 'ਚ ਵਰਤੀਆਂ ਜਾਣ ਵਾਲੀਆਂ ਇਹ ਖਾਸ ਜੜੀ ਬੂਟੀਆਂ 'ਚ ਤ੍ਰਿਫਲਾ, ਸਤਾਵਰ, ਲਾਲ ਚੰਦਨ, ਬ੍ਰਹਮੀ, ਰਿੱਤੀ ਵਿੱਤੀ, ਜਵਿੱਤਰੀ, ਕੀੜਾ ਜੜ, ਕੌਚ, ਰੰਮੀ ਮਸਤੰਗੀ, ਲਾਲ ਮੂੰਗਾ, ਵਿਸ਼ਮੂਲ, ਸਫੈਦ ਤੇ ਕਾਲੀ ਮੂਸਲੀ, ਗੋਰਖ ਮੁੰਡੀ, ਰਾਨੀ ਅਕਰਕਰਾ, ਗੋਰਖਸੁਰਾ, ਸਾਲਮ ਪੰਜਾ, ਅਸ਼ਵਗੰਧਾ, ਸ਼ਿਲਾਜੀਤ, ਸੋਨਾ ਚਾਂਦੀ ਭਸਮ, ਲੋਹ ਭਸਮ, ਬੰਗ ਭਸਮ, ਤਾਮਰ ਤੇ ਮਕਰ ਧਵਜ। ਉਮਰ, ਵਜਨ, ਸ਼ੂਗਰ ਮੁਤਾਬਿਕ ਇਹ ਬਾਈ ਜੜੀ ਬੂਟੀਆਂ ਤੇ ਦਸ ਭਸਮਾਂ ਨਾਲ ਤਿਆਰ ਦਵਾਈ ਦੇ ਇੱਕ ਇੱਕ ਕੈਪਸੂਲ ਸਵੇਰ ਸ਼ਾਮ ਖਾਣ ਨਾਲ ਵੱਧਦੀ ਸ਼ੂਗਰ, ਥਕਾਵਟ, ਹੱਥ ਪੈਰ ਸੌਣਾ, ਦਰਦ ਕਰਨਾ, ਸਰੀਰ ਸੁਸਤ ਰਹਿਣਾ, ਸ਼ੂਗਰ ਵੱਧਦੀ ਉਮਰ ਕਾਰਨ ਆਈ ਸਾਰੀ ਦੀ ਸਾਰੀ ਸਰੀਰਕ ਤੇ ਮਰਦਾਨਾ ਕਮਜ਼ੋਰੀ ਭੁੱਲ ਜਾਓਗੇ। ਹਰ ਮੌਸਮ 'ਚ ਹਰ ਉਮਰ ਦੇ ਵਿਅਕਤੀ ਲਈ ਫਾਇਦੇਮੰਦ ਹੈ। ਹੋਰ ਕੋਈ ਜਾਣਕਾਰੀ, ਦਵਾਈ ਤਿਆਰ ਕਰਵਾਉਣ, ਮੰਗਵਾਉਣ ਲਈ ਤੁਸੀਂ ਸਾਨੂੰ ਅਠਾਨਵੇਂ ਇੱਕ ਸੌ ਚਾਲੀ ਦਸ ਤਿੰਨ ਸੌ ਗਿਆਰਾਂ 'ਤੇ ਫੋਨ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਚਾਲੀ ਦਸ ਤਿੰਨ ਸੌ ਗਿਆਰਾਂ। ਸਤਿ ਸ੍ਰੀ ਅਕਾਲ ਜੀ।